ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਮੁੰਬਈ ਤੋਂ ਹਾਵੜਾ ਜਾ ਰਹੀ ਰੇਲ ਗੱਡੀ ਪਟਰੀ ਤੋਂ ਉਤਰ ਗਈ। ਇਸ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਅਤੇ 20 ਲੋਕ ਹਾਲੇ ਵੀ ਜ਼ਖਮੀ ਹਨ। ਬਚਾਅ ਕਾਰਜ ਜਾਰੀ। ਮੰਗਲਵਾਰ ਸਵੇਰੇ ਝਾਰਖੰਡ ਦੇ ਚੱਕਰਧਰਪੁਰ ਨੇੜੇ ਮੁੰਬਈ-ਹਾਵੜਾ ਮੇਲ ਦੇ ਲਗਭਗ 18 ਡੱਬੇ ਪਟਰੀ ਤੋਂ ਉਤਰ ਜਾਣ ਕਾਰਨ ਘੱਟੋ-ਘੱਟ ਦੋ ਵਿਅਕਤੀਆਂ ਦੀ ਮੌਤ ਹੋ ਗਈ ਅਤੇ 20 ਜ਼ਖਮੀ ਹੋ ਗਏ ਹਨ। ਬਚਾਅ ਕਾਰਜ ਇਸ ਵੇਲੇ ਜਾਰੀ ਹੈ। ਇਹ ਹਾਦਸਾ ਸਵੇਰੇ 3:45 ਵਿਖੇ ਦੱਖਣੀ ਪੂਰਬੀ ਰੇਲਵੇ SCR Chakradhara division ਨੇੜੇ ਵਾਪਰਿਆ। ਨਾਗਪੁਰ ਰਾਹੀਂ ਜਾਣ ਵਾਲੀ 22 ਡੱਬਿਆਂ ਵਾਲੀ 12810 ਮੁੰਬਈ-ਹਾਵੜਾ ਮੇਲ ਪਟਰੀ ਤੋਂ ਉਤਰ ਗਈ। ਇਨ੍ਹਾਂ ਵਿੱਚੋਂ 18 ਸਫ਼ਰ ਕਰਨ ਵਾਲੇ ਡੱਬੇ ਸਨ, ਇੱਕ ਪਾਵਰ ਕਾਰ ਅਤੇ ਇੱਕ ਪੈਂਟਰੀ ਕਾਰ ਸੀ, ਇੱਕ ਸੀਨੀਅਰ SCR ਅਧਿਕਾਰੀ ਨੇ ਕਿਹਾ। ਜ਼ਖਮੀ ਵਿਅਕਤੀਆਂ ਨੂੰ ਬੜਾਬਾ ਮਬੂ ਵਿੱਚ ਪਹਿਲਾਂ ਦਾਖਲ ਕਰਾਇਆ ਗਿਆ ਅਤੇ ਅਗਲੇ ਇਲਾਜ ਲਈ ਚੱਕਰਧਰਪੁਰ ਲਿਆਂਦਾ ਗਿਆ। ਮੰਗਲਵਾਰ ਨੂੰ ਸਵੇਰੇ ਹੀ ਮਾਲ ਗੱਡੀ ਦੇ ਪਟਰੀ ਤੋਂ ਉਤਰ ਜਾਣ ਦੀ ਇੱਕ ਹੋਰ ਘਟਨਾ ਦੀ ਰਿਪੋਰਟ ਮਿਲੀ ਸੀ, ਪਰ SCR ਦੇ ਅਧਿਕਾਰੀ ਓਮ ਪ੍ਰਕਾਸ਼ ਚਾਰਨ ਦਾ ਕਹਿਣਾ ਹੈ ਕਿ ਇਸ ਦੀ ਕੋਈ ਸਪਸ਼ਟੀ ਨਹੀਂ ਹੋ ਸਕਦੀ ਕਿ ਇੱਕ ਹਾਦਸੇ ਕਾਰਨ ਦੂਸਰਾ ਹਾਦਸਾ ਕਿਸ ਤਰ੍ਹਾਂ ਹੋ ਸਕਦਾ ਹੈ। ਮੰਗਲਵਾਰ ਨੂੰ ਰੱਦ ਕੀਤੀਆਂ ਗਈਆਂ ਰੇਲ ਗੱਡੀਆਂ ਵਿੱਚ ਹਾਵੜਾ ਟਿਟਲਾਗੜ੍ਹ ਕਾਂਤਾਬਾਜੀ ਐਕਸਪ੍ਰੈਸ, ਖੜਗਪੁਰ ਧਨਬਾਦ ਐਕਸਪ੍ਰੈਸ, ਹਾਵੜਾ ਬਰਬਿਲ ਹਾਵੜਾ ਜਨ ਸ਼ਤਾਬਦੀ ਐਕਸਪ੍ਰੈਸ, ਟਾਟਾਨਗਰ ਇਸਤਵਾਰੀ ਐਕਸਪ੍ਰੈਸ ਅਤੇ ਸ਼ਾਲੀਮਾਰ LTT express ਸ਼ਾਮਲ ਹਨ। ਦੱਖਣੀ ਪੂਰਬੀ ਰੇਲਵੇ ਨੇ ਇਹ ਸਾਰੀ ਜਾਣਕਾਰੀ ਟਵਿੱਟਰ ਦੀ ਹੈਲਪਲਾਈਨ ਨੰਬਰ ਦੇ ਦੁਆਰਾ ਜਾਰੀ ਕਰ ਦਿੱਤੀ ਗਈ ਹੈ ਅਤੇ ਜੋ ਵੀ ਟ੍ਰੇਨਾਂ ਰੱਦ ਕੀਤੀਆਂ ਗਈਆਂ ਹਨ, ਉਹਨਾਂ ਦੇ ਲਈ ਹੈਲਪਲਾਈਨ ਨੰਬਰ ਜਾਰੀ ਕਰ ਦਿੱਤੇ ਗਏ ਹਨ, ਜੋ ਕਿ ਤੁਸੀਂ ਸਾਡੀ ਸਕਰੀਨ ਤੇ ਦੇਖ ਸਕਦੇ ਹੋ। ਪੁਲਿਸ ਅਧਿਕਾਰੀ ਅਤੇ ਰੇਲਵੇ ਅਧਿਕਾਰੀਆਂ ਨੇ ਇੱਕ ਵਾਰ ਸਾਰੇ ਮੌਕੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਲੋੜਵੰਦਾਂ ਨੂੰ ਉੱਥੋਂ ਨਿਕਾਲ ਕੇ ਛੇਤੀ ਤੋਂ ਛੇਤੀ ਨੇੜਲੇ ਹਸਪਤਾਲਾਂ ਵਿੱਚ ਪਹੁੰਚਾਉਣ ਦਾ ਕੰਮ ਵੀ ਸ਼ੁਰੂ ਕਰਾ ਦਿੱਤਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਸ ਹਾਦਸੇ ਵਿੱਚ ਜ਼ਖਮੀ ਹੋਣ ਵਾਲੇ ਵਿਅਕਤੀਆਂ ਜਲਦ ਤੋਂ ਜਲਦ ਠੀਕ ਹੋ ਸਕਣ।